عنوان ਹੈ, ਤੈਨੂੰ ਅਲਵਿਦਾ ਕਿੰਜ ਕਹਾਂਗੇ। ਪਾਤਰ ਰੁਖ਼ਸਤ ਹੋ ਗਿਆ, ਪਾਤਰ ਰੁਖ਼ਸਤ ਹੋ ਗਿਆ, ਤੈਨੂੰ ਅਲਵਿਦਾ ਕਿੰਜ ਕਹਾਂਗੇ। ਹੈ ਯਕੀਨ ਤੈਨੂੰ ਲਫ਼ਜ਼ਾਂ ਦੀ ਦਰਗਾਹ ਚੋਂ ਲੱਭ ਹੀ ਲਵਾਂਗੇ। ਤੇਰੇ ਹਵਾ ਵਿੱਚ ਲਿਖੇ ਹਰਫ਼, ਤੇਰੇ ਹਵਾ ਵਿੱਚ ਲਿਖੇ ਹਰਫ਼ ਪੂਰੀ ਫਿਜ਼ਾ 'ਚ ਮਹਿਕਾਂ ਪਏ ਖਿਲਾਰਦੇ ਨੇ। ਤੇਰੇ ਹਰਫ਼ਾਂ ਚੋਂ ਤੇਰੇ ਹੋਣ ਦੀਆਂ ਸੁਗੰਧੀਆਂ ਲੈ ਹੀ ਲਵਾਂਗੇ। ਤੇਰੀਆਂ ਲਿਖੀਆਂ ਨਜ਼ਮਾਂ ਤੇ ਗ਼ਜ਼ਲਾਂ ਚੋਂ ਬਹੁ ਗਿਣਤੀ ਜੋ ਹਨੇਰੇ 'ਚ ਹੈ, ਉਸ ਲਈ ਕੁਝ ਲੋ ਕਰ ਹੀ ਲਵਾਂਗੇ। ਤੇਰੀ ਰੁਖ਼ਸਤੀ ਮਗਰੋਂ ਬਹਾਰ ਦਾ ਮੌਸਮ ਨਹੀਂ ਭਾਸਦਾ, ਪਰ ਤੇਰੇ ਬੋਲਾਂ ਨਾਲ ਪੱਤਝੜ ਦੀ ਪਾਜ਼ੇਬ ਤਾਂ ਬੰਨ੍ਹ ਹੀ ਲਵਾਂਗੇ। ਇਹ ਬਾਤ ਨਿਰੀ ਏਨੀ ਹੀ ਨਹੀਂ, ਤੇਰੇ ਹਰਫ਼ ਹਰਫ਼, ਅੱਖਰ ਅੱਖਰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਨਾਲ ਮਨ ਲਾ ਹੀ ਲਵਾਂਗੇ। ਚੰਨ ਸੂਰਜ ਦੀ ਵਹਿੰਗੀ ਵਿੱਚੋਂ, ਚੰਨ ਸੂਰਜ ਦੀ ਵਹਿੰਗੀ ਵਿੱਚੋਂ ਤੇਰਾ ਮੁਖੜਾ ਆਵੇਗਾ ਨਜ਼ਰ। ਤੇਰੇ ਲਫ਼ਜ਼ਾਂ ਦੀ ਸੁਰ ਜ਼ਮੀਨ ਚੋਂ ਤੇਰੀ ਝਲਕ ਮਹਿਸੂਸਦੇ ਰਹਾਂਗੇ। ਤੇਰੇ ਲਫ਼ਜ਼ਾਂ ਦੀ ਸੁਰ ਜ਼ਮੀਨ ਚੋਂ ਤੇਰੀ ਝਲਕ ਮਹਿਸੂਸਦੇ ਰਹਾਂਗੇ। ਪਾਤਰ ਰੁਖ਼ਸਤ ਹੋ ਗਿਆ, ਤੈਨੂੰ ਅਲਵਿਦਾ ਕਿੰਜ ਕਹਾਂਗੇ, ਤੈਨੂੰ ਅਲਵਿਦਾ ਕਿੰਜ ਕਹਾਂਗੇ।